ਸਰ, ਅੱਜ ਫਤਿਹਗੜ੍ਹ ਸਾਹਿਬ ਯੂਨੀਵਰਸਿਟੀ ਵਿੱਚ ਕੀ ਪ੍ਰੋਗਰਾਮ ਰੱਖਿਆ ਗਿਆ ਤੇ ਇਹਦਾ ਵਿਸ਼ੇਸ਼ ਕਾਰਨ ਕੀ ਸੀ?
ਅੱਜ ਵਿਦਿਆਰਥੀਆਂ ਵੱਲੋਂ ਨਵੰਬਰ 1984 ਦੀ ਸਿੱਖ ਨਸਲਕੁਸ਼ੀ ਦੇ ਸੰਬੰਧ ਵਿੱਚ ਦੇ 40 ਸਾਲ ਪੂਰੇ ਹੋਣ ਦੇ ਵਿੱਚ ਇੱਕ ਸੈਮੀਨਾਰ ਰੱਖਿਆ ਗਿਆ ਸੀ, ਜਿਸ ਵਿੱਚ ਇਸ ਸੈਮੀਨਾਰ ਦੇ ਵਿੱਚ ਵੱਖ-ਵੱਖ ਬੁਲਾਰਿਆਂ ਨੇ ਜੋ ਪੂਰੀ ਸਟੱਡੀ ਕੀਤੀ ਹੈ ਕਿ ਕਿਸ ਤਰ੍ਹਾਂ ਇਹ ਸਾਰਾ ਵਰਤਾਰਾ ਹੋਇਆ, ਕਿ ਸਰਕਾਰ ਦਾ ਰੋਲ ਕੀ ਸੀ ਜਾਂ ਜੁਡੀਸ਼ਰੀ ਦਾ ਰੋਲ ਕੀ ਸੀ, ਉਹ ਸਾਰੇ ਤੇ ਖੁੱਲ੍ਹ ਕੇ ਵਿਚਾਰਾਂ ਹੋਈਆਂ ਤੇ ਉਸ ਟਾਈਮ ਦੇ ਉੱਤੇ ਕਿਸ ਤਰ੍ਹਾਂ ਸਿੱਖਾਂ ਨੇ ਉਸ ਹਾਲਾਤ ਦੇ ਵਿੱਚੋਂ ਬਾਹਰ ਆਏ ਤੇ ਉਹ ਸਾਰੀਆਂ ਗੱਲਾਂ ਦੇ ਬਾਰੇ ਅੱਜ ਇੱਥੇ ਵਿਚਾਰ ਹੋਈ ਹੈ। ਤੇ ਇਸ ਤਰ੍ਹਾਂ ਦੇ ਜਿਹੜੇ ਵਿਚਾਰ ਚਰਚਾ ਹੋਣੀ ਚਾਹੀਦੀ ਹੈ ਤਾਂ ਜੋ ਭਵਿੱਖ ਦੇ ਵਿੱਚ ਅਸੀਂ ਆਪਣੀਆਂ ਇਸ ਤਰ੍ਹਾਂ ਦੇ ਜਿਹੜੇ ਵਰਤਾਰੇ ਹੁੰਦੇ ਆ, ਉਹਨਾਂ ਤੋਂ ਸਾਵਧਾਨ ਹੋ ਕੇ ਇਹਨਾਂ ਤੋਂ ਬਚਣ ਦੀ ਕੋਸ਼ਿਸ਼ ਕਰੀਏ ਤੇ ਇਹਨਾਂ ਦਾ ਮੁਕਾਬਲਾ ਕਰਨ ਦੇ ਲਈ ਆਪਣੇ ਆਪ ਨੂੰ ਤਿਆਰ ਕਰੀਏ।
ਸਟੂਡੈਂਟ ਨੂੰ ਇਹ ਜਿਹੜੇ ਇਸ ਸੈਮੀਨਾਰ ਵਿੱਚ ਸਟੂਡੈਂਟ ਨੂੰ ਕੀ ਸਿੱਖਿਆ ਮਿਲੀ, ਉਹਨਾਂ ਦਾ ਕੀ ਹੁੰਗਾਰਾ ਮਿਲਿਆ ਤੁਹਾਨੂੰ? ਚੰਗਾ ਹੁੰਗਾਰਾ ਮਿਲਿਆ ਤਾਂ ਕਿੰਨਾ ਕੁ ਹੁੰਗਾਰਾ ਮਿਲਿਆ?
ਇਸ ਦਾ ਹੁੰਗਾਰਾ ਬਹੁਤ ਵਧੀਆ ਸੀ, ਕਿਉਂਕਿ ਜਿੰਨੇ ਵੀ ਵਿਦਿਆਰਥੀ ਸੈਮੀਨਾਰ ਦੇ ਵਿੱਚ ਆਏ, ਉਹਨਾਂ ਨੇ ਬਹੁਤ ਹੀ ਧਿਆਨ ਦੇ ਨਾਲ ਇਸ ਸੈਮੀਨਾਰ ਦੇ ਵਿੱਚ ਸਾਰਿਆਂ ਦੇ ਵਿਚਾਰ ਸੁਣੇ, ਕਿਉਂਕਿ ਬਹੁਤ ਵਾਰੀ ਗੱਲਾਂ ਜਿਹੜੀਆਂ ਆਮ ਤੌਰ ਤੇ ਬੱਚਿਆਂ ਨੂੰ ਪਤਾ ਨਹੀਂ ਹੁੰਦੀਆਂ ਤੇ ਉਹ ਬੜੀ ਬਰੀਕੀ ਦੇ ਨਾਲ ਹਰ ਇੱਕ ਪੱਖ ਤੋਂ, ਉਹਦਾ ਆਰਥਿਕ ਪੱਖ ਕੀ ਸੀ ਜਾਂ ਉਹਦਾ ਸਮਾਜਿਕ ਪੱਖ ਕੀ ਸੀ ਜਾਂ ਧਾਰਮਿਕ ਪੱਖ ਕੀ ਸੀ ਤੇ ਜਾਂ ਦਾਰਸ਼ਨਿਕ ਪੱਖ ਕੀ ਸੀ, ਉਸ ਵੱਖ-ਵੱਖ ਪੱਖ ਦੇ ਉੱਤੋਂ ਬੱਚਿਆਂ ਨੂੰ ਇਸ ਜੋ ਦੁਖਾਂਤ ਸੀ, ਇਸ ਬਾਰੇ ਜਾਣਕਾਰੀ ਮਿਲੀ ਹੈ। ਤੇ ਉਹਦੇ ਨਾਲ ਜਿਹੜੀ ਇਹ ਬੱਚਿਆਂ ਨੂੰ ਆਪਣੇ ਸਿੱਖੀ ਦੇ ਵਿੱਚ ਪਰਪੱਕ ਰਹਿਣ ਦੇ ਲਈ ਵੀ ਇੱਕ ਜਿਹੜੀ ਆ ਸੇਧ ਮਿਲਦੀ ਹੈ ਕਿ ਉਸ ਵੇਲੇ ਲੋਕਾਂ ਨੇ ਇੰਨੀਆਂ ਤਕਲੀਫਾਂ ਝੱਲੀਆਂ, ਪਰ ਉਹਦੇ ਬਾਵਜੂਦ ਵੀ ਦੁਬਾਰਾ ਫਿਰ ਉਹ ਆਪਣੇ ਪੈਰਾਂ ਤੇ ਖੜ੍ਹੇ ਹੋਏ ਆ। ਤੇ ਇਹਦੇ ਲਈ ਇੱਕ ਬਹੁਤ ਹੀ ਵਧੀਆ ਪ੍ਰੇਰਨਾ ਜਿਹੜੀ ਆ ਉਹ ਬੱਚਿਆਂ ਨੂੰ ਇਸ ਸੈਮੀਨਾਰ ਤੋਂ ਮਿਲੀ ਹੈ।
ਦੇਖੋ, ਜਿਹੜਾ ਇਸ ਤਰ੍ਹਾਂ ਦੇ ਵੱਡੇ ਘਟਨਾਕ੍ਰਮ ਹੁੰਦੇ ਨੇ, ਜਿਹੜੇ ਇਤਿਹਾਸ ਦੇ ਵਿੱਚ ਇੱਕ ਵੱਡੀ ਥਾਂ ਰੱਖਦੇ ਨੇ, ਉਹਨਾਂ ਬਾਰੇ ਵਿਚਾਰ ਚਰਚਾ ਸਦਾ ਚੱਲਦੀ ਰਹਿਣੀ ਚਾਹੀਦੀ ਹੈ। ਸੈਮੀਨਾਰ ਨੇ ਜਿਹੜੇ ਹੁਣ ਸਾਡੇ ਸਮੇਂ ਦਾ ਇੱਕ ਪੁਰਾਣਾ ਨਾਲੋਂ ਨਵੀਂ ਕਿਸਮ ਦਾ ਵੱਖਰਾ ਤਰੀਕਾਕਾਰ ਆ, ਜਿਹਦੇ ਰਾਹੀਂ ਅਸੀਂ ਗੱਲਾਂ ਨੂੰ ਸਮਝਦੇ ਹਾਂ, ਗੱਲਾਂ ਨੂੰ ਵਿਚਾਰਦੇ ਹਾਂ। ਇਤਿਹਾਸ ਨੂੰ ਸਾਨੂੰ ਨਵੇਂ ਸਿਰਿਓਂ ਵਾਚਣ ਦੀ ਲੋੜ ਹੈ। ਇੱਥੇ ਹੁਣ ਸਾਡੇ ਨਾਲ ਗੱਲ ਇਹ ਹੋਈ ਕਿ ਕੁਝ ਤਾਂ ਸਾਨੂੰ ਤੱਥ ਨਵੇਂ ਲੱਭੇ ਨੇ, ਕੁਝ ਜਾਣਕਾਰੀ ਨਵੀਂ ਮਿਲੀ ਹੈ, ਕੁਝ ਇਹ ਹੈ ਵੀ ਜਾਣਕਾਰੀ ਤੇ ਵਿਚਾਰ ਨਵੀਂ ਹੋਈ ਹੈ। ਜਿਵੇਂ ਆਪਾਂ ਹੁਣੇ ਪਹਿਲਾਂ ਗੱਲਾਂ ਕਰੀਆਂ ਨੇ ਵੀ ਇਹ ਪਹਿਲਾਂ ਤਾਂ ਦੰਗੇ ਕਹੇ ਜਾਂਦੇ ਸੀ, ਫਿਰ ਹੁਣ ਇਹ ਇਸ ਨੂੰ ਨਸਲਕੁਸ਼ੀ ਵਜੋਂ ਪਰਿਭਾਸ਼ਿਤ ਕਰ ਲਿਆ। ਤਾਂ ਆਉਣ ਵਾਲੇ ਸਮੇਂ ਤੇ ਇਸ ਸਾਰੇ ਘਟਨਾਕ੍ਰਮ ਬਾਰੇ ਹੋਰ ਨਵੀਆਂ ਗੱਲਾਂ ਆਉਣ ਦੀ ਸੰਭਾਵਨਾ ਹੈ।
ਪਿਛਲੇ ਮਹੀਨੇ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਤੀਜਾ ਗੁਰਮਤਿ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਆਪਾਂ ਇੱਕ ਮਤਾ ਪਾਸ ਕੀਤਾ ਕਿ ਸਿੱਖ ਨਸਲਕੁਸ਼ੀ ਜਿਹਦੇ 40 ਸਾਲ ਵਰ੍ਹੇਗੰਢ ਜਿਹੜੀ ਉਹ ਪੂਰੀ ਹੋ ਰਹੀ ਹੈ, ਇਸ ਦੇ ਉੱਤੇ ਇੱਕ ਸੈਮੀਨਾਰਾਂ ਦੀ ਲੜੀ ਚਲਾਈ ਜਾਵੇ। ਸੋ ਇਸ ਲੜੀ ਦੇ ਅਧੀਨ ਜਿਹੜਾ ਪਹਿਲਾ ਸੈਮੀਨਾਰ ਸੀ, ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਕਰਾਇਆ ਗਿਆ।
ਤੇ ਉਸ ਤੋਂ ਬਾਅਦ ਹੀ ਜਿਹੜਾ ਦੂਜਾ ਲੈਕਚਰ ਹੈ ਇਸ ਲੜੀ ਦਾ, ਉਹ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਿੱਚ ਸਾਰੀ ਹੀ ਅਥਾਰਟੀ ਦੇ ਸਹਿਯੋਗ ਦੇ ਨਾਲ ਅਤੇ ਕਰਾਇਆ ਗਿਆ ਅਤੇ ਵਿਦਿਆਰਥੀਆਂ ਦਾ ਬੜਾ ਹੀ ਭਰਵਾਂ ਹੁੰਗਾਰਾ ਮਿਲਿਆ। ਉੱਘੇ ਸਿੱਖ ਵਿਦਵਾਨ ਸਰਦਾਰ ਪਰਮਜੀਤ ਸਿੰਘ ਗਾਜੀ ਸਾਹਿਬ, ਜੋ ਕਿ ਸਿੱਖ ਸਿਆਸਤ ਦੇ ਮੁੱਖ ਸੰਪਾਦਕ ਨੇ, ਅਤੇ ਗੁਰਜੰਟ ਸਿੰਘ ਬੱਲ, ਜਿਹੜੇ ਲੇਖਕ ਨੇ ਸਿੱਖ ਨਸਲਕੁਸ਼ੀ ਦਾ ਖੁਰਾ ਖੋਜ ਕਿਤਾਬ ਦੇ, ਉਹਨਾਂ ਨੇ ਵਿਦਿਆਰਥੀਆਂ ਨੂੰ ਬੜੀ ਹੀ ਬਰੀਕੀ ਦੇ ਨਾਲ ਨਸਲਕੁਸ਼ੀ ਬਾਰੇ ਸਮਝਾਇਆ ਅਤੇ ਇਹ ਘਟਨਾ ਕਿਵੇਂ ਵਾਪਰੀ, ਇਹ ਵਰਤਾਰਾ ਕੀ ਸੀ, ਇਹਦੇ ਪਿੱਛੇ ਇਹਦਾ ਪਿਛੋਕੜ ਅਤੇ ਜੋ ਨੈਰੇਟਿਵ ਹੁਣ ਸਿਰਜੇ ਜਾ ਰਹੇ ਨੇ, ਉਹਨਾਂ ਦੇ ਬਾਰੇ ਵਿਦਿਆਰਥੀਆਂ ਨੂੰ ਸਮਝਾਇਆ।
ਤੁਹਾਨੂੰ ਲੈਕਚਰਾਂ ਵੱਲੋਂ, ਪ੍ਰੋਫੈਸਰਾਂ ਵੱਲੋਂ ਕੀ ਉਹਨਾਂ ਦਾ ਹੌਸਲਾ ਮਿਲਿਆ, ਕਿ ਤੁਹਾਡਾ ਉਹਨਾਂ ਨਾਲ ਸਾਥ ਮਿਲਿਆ ਕਿ ਨਹੀਂ?
ਦੇਖੋ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਸਾਡੇ ਗੁਰੂ ਪਿਤਾ ਦੇ ਨਾਮ ਦੇ ਉੱਤੇ ਯੂਨੀਵਰਸਿਟੀ ਬਣੀ ਹੋਈ ਹੈ। ਸੋ ਸਾਨੂੰ ਮਾਣ ਹੈ ਕਿ ਅਥਾਰਟੀ ਨੇ ਸਾਡਾ ਪੂਰਾ ਹੀ ਸਾਥ ਦਿੱਤਾ, ਸਾਨੂੰ ਹੱਲਾਸ਼ੇਰੀ ਦਿੱਤੀ ਅਤੇ ਸਾਨੂੰ ਗਾਈਡ ਕੀਤਾ ਕਿ ਇਸ ਤਰ੍ਹਾਂ ਦਾ ਤੁਸੀਂ ਇੱਕ ਸੈਮੀਨਾਰ ਕਰਾਓ ਜਿਹਦੀ ਕਿ ਮੰਗ ਹੈ ਸਮੇਂ ਦੀ। ਸੋ ਉਹਨਾਂ ਦੇ ਵੱਲੋਂ ਰਿਸਪੈਕਟਡ ਵੀਸੀ ਸਰ ਪ੍ਰਿਤਪਾਲ ਸਿੰਘ ਅਤੇ ਡਾਕਟਰ ਸਿਕੰਦਰ ਸਿੰਘ ਜੀ ਵੱਲੋਂ ਸਾਨੂੰ ਪੂਰਾ ਸਹਿਯੋਗ ਦਿੱਤਾ ਗਿਆ।
ਤੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਬੂਟਾ ਸਿੰਘ ਵੱਲੋਂ ਹੋਰ ਸੈਮੀਨਾਰ ਦੇਖਣ ਨੂੰ ਮਿਲ ਸਕਦੇ ਕਿ ਨਹੀਂ?
ਬਿਲਕੁਲ ਜੀ, ਅਸੀਂ ਪਿਛਲੇ ਸਾਲ ਵੀ ਇੱਕ ਸੈਮੀਨਾਰ ਕਰਾਇਆ ਸੀ ਸਿੱਖ ਰਹਿਤ ਮਰਿਆਦਾ ਦੇ ਉੱਤੇ। ਜਿੰਨਾ ਕੁ ਅਸੀਂ ਵਿਦਿਆਰਥੀ ਸਾਰੇ ਇਕੱਠੇ ਹੋ ਕੇ ਗੁਰਮਤਿ ਦੇ ਕਾਰਜ ਕਰਾ ਸਕਦੇ ਹਾਂ, ਆਪਾਂ ਜ਼ਰੂਰ ਕਰਾਵਾਂਗੇ ਅਤੇ ਯੂਨੀਵਰਸਿਟੀ ਦੇ ਵੱਲੋਂ ਸਾਨੂੰ ਪੂਰਾ ਸਹਿਯੋਗ ਮਿਲਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਅਜਿਹੇ ਸੈਮੀਨਾਰ ਕਰਾਵਾਂਗੇ, ਜਿਹਦੇ ਨਾਲ ਕਿ ਵਿਦਿਆਰਥੀਆਂ ਦੇ ਵਿੱਚ ਜਿਹੜੀ ਗੁਰਮਤਿ ਦੀ ਸੇਧ ਆ ਉਹਨਾਂ ਨੂੰ ਮਿਲੇ।
ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।